ਜਦੋਂ ਇਹ ਖਬਰ ਦਾ ਪਤਾ ਲੱਗਿਆ ਹੈ, ਬਹੁਤ ਪੰਜਾਬ ਦਾ, ਪੰਜਾਬੀਅਤ ਨੂੰ ਬਹੁਤ ਬੜਾ ਘਾਟਾ ਪਿਆ। ਹਰ ਬੰਦੇ ਦੀ ਅੱਖ ਦੇ ਵਿੱਚ ਹੰਝੂ ਆਏ ਨੇ ਕਿ ਲੋਕਾਂ ਨੇ ਕਿ ਕੀ ਹੋ ਗਿਆ, ਕਿਵੇਂ ਹੋਇਆ, ਕਿਉਂਕਿ ਕਦੇ ਸੁਣਿਆ ਨਹੀਂ ਸੀ ਕਿ ਬਿਮਾਰ ਨੇ ਜਾਂ ਢਿੱਲੇ ਨੇ। 1960 ਦੇ ਵਿੱਚ ਜਨਮੇ ਜਸਵਿੰਦਰ ਸਿੰਘ ਭੱਲਾ 80 ਤੋਂ ਬਾਅਦ ਦੇ ਵਿੱਚ ਫਿਲਮਾਂ ਦੇ ਵਿੱਚ ਆਏ ਅਤੇ ਜੋ ਕਮੇਡੀਅਨ ਉਹਨਾਂ ਨੇ ਕੀਤੀ ਹੈ, ਉਹ ਮੇਰਾ ਖਿਆਲ ਹੱਸ ਹੱਸ ਕੇ ਹਰ ਜਦੋਂ ਕਿਤੇ ਕੋਈ ਉਹ ਹੁੰਦਾ ਸੀ ਨਾ, ਤਾਂ ਉਹ ਕਹਿੰਦੇ ਵੀ ਆਪਾਂ ਉਹਨਾਂ ਦੀ ਵੀਡੀਓ ਲਾ ਲਈਏ, ਉਹਨਾਂ ਨੂੰ ਦੇਖ ਲਈਏ। ਪਰ ਅੱਜ ਜੋ ਹੋਇਆ, ਮੇਰਾ ਖਿਆਲ ਸਾਡੇ ਜਿੱਥੇ ਪੰਜਾਬ ਨੂੰ, ਪੰਜਾਬੀ ਨੂੰ ਘਾਟਾ ਪਿਆ, ਉੱਥੇ ਸਾਡੇ ਦੇਸ਼ ਨੂੰ ਅਤੇ ਦੁਨੀਆ ਦੇ ਸਾਰੇ ਪੰਜਾਬੀ ਨੂੰ ਘਾਟਾ ਪਿਆ। ਅਤੇ ਜਿੰਨਾ ਵੀ ਅਸੀਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਇੱਥੇ ਹੁਣ ਕਰ ਵੀ ਕੁਛ ਨਹੀਂ ਸਕਦੇ, ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ, ਉਹ ਸਾਡੇ ਰੰਗਲੇ ਸੱਜਣ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਕਿਉਂਕਿ ਭਾਣਾ ਮੰਨਣਾ ਹੀ ਬਹੁਤ ਔਖਾ ਹੈ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਤਾਕਤ ਦੇ ਸਕਦੇ ਨੇ ਕਿ ਅਸੀਂ ਭਾਣਾ ਮੰਨ ਸਕੀਏ, ਕਿਉਂਕਿ ਬਹੁਤ ਵਧੀਆ ਰੂਹ ਸੀ, ਪੂਰਾ ਗੁਰੂ ਦੇ ਨਾਲ ਜੁੜਿਆ ਹੋਇਆ ਸੀ ਅਤੇ ਪੰਜਾਬ ਦੀ, ਪੰਜਾਬੀਅਤ ਦੀ ਪੂਰੀ ਸੇਵਾ ਕੀਤੀ ਉਹਨਾਂ ਨੇ। ਉਹ ਜਦੋਂ ਇਹ ਖਬਰ ਦਾ ਪਤਾ ਲੱਗਿਆ ਹੈ, ਬਹੁਤ ਪੰਜਾਬ ਦਾ, ਪੰਜਾਬੀਅਤ ਨੂੰ ਬਹੁਤ ਬੜਾ ਘਾਟਾ ਪਿਆ। ਹਰ ਬੰਦੇ ਦੀ ਅੱਖ ਦੇ ਵਿੱਚ ਹੰਝੂ ਆਏ ਨੇ ਕਿ ਲੋਕਾਂ ਨੇ ਕਿ ਕੀ ਹੋ ਗਿਆ, ਕਿਵੇਂ ਹੋਇਆ, ਕਿਉਂਕਿ ਕਦੇ ਸੁਣਿਆ ਨਹੀਂ ਸੀ ਕਿ ਬਿਮਾਰ ਨੇ ਜਾਂ ਢਿੱਲੇ ਨੇ। 1960 ਦੇ ਵਿੱਚ ਜਨਮੇ ਜਸਵਿੰਦਰ ਸਿੰਘ ਭੱਲਾ 80 ਤੋਂ ਬਾਅਦ ਦੇ ਵਿੱਚ ਫਿਲਮਾਂ ਦੇ ਵਿੱਚ ਆਏ ਅਤੇ ਜੋ ਕਮੇਡੀਅਨ ਉਹਨਾਂ ਨੇ ਕੀਤੀ ਹੈ, ਉਹ ਮੇਰਾ ਖਿਆਲ ਹੱਸ ਹੱਸ ਕੇ ਹਰ ਜਦੋਂ ਕਿਤੇ ਕੋਈ ਉਹ ਹੁੰਦਾ ਸੀ ਨਾ, ਤਾਂ ਉਹ ਕਹਿੰਦੇ ਵੀ ਆਪਾਂ ਉਹਨਾਂ ਦੀ ਵੀਡੀਓ ਲਾ ਲਈਏ, ਉਹਨਾਂ ਨੂੰ ਦੇਖ ਲਈਏ। ਪਰ ਅੱਜ ਜੋ ਹੋਇਆ, ਮੇਰਾ ਖਿਆਲ ਸਾਡੇ ਜਿੱਥੇ ਪੰਜਾਬ ਨੂੰ, ਪੰਜਾਬੀ ਨੂੰ ਘਾਟਾ ਪਿਆ, ਉੱਥੇ ਸਾਡੇ ਦੇਸ਼ ਨੂੰ ਅਤੇ ਦੁਨੀਆ ਦੇ ਸਾਰੇ ਪੰਜਾਬੀ ਨੂੰ ਘਾਟਾ ਪਿਆ। ਅਤੇ ਜਿੰਨਾ ਵੀ ਅਸੀਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਇੱਥੇ ਹੁਣ ਕਰ ਵੀ ਕੁਛ ਨਹੀਂ ਸਕਦੇ, ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ, ਉਹ ਸਾਡੇ ਰੰਗਲੇ ਸੱਜਣ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਕਿਉਂਕਿ ਭਾਣਾ ਮੰਨਣਾ ਹੀ ਬਹੁਤ ਔਖਾ ਹੈ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਤਾਕਤ ਦੇ ਸਕਦੇ ਨੇ ਕਿ ਅਸੀਂ ਭਾਣਾ ਮੰਨ ਸਕੀਏ, ਕਿਉਂਕਿ ਬਹੁਤ ਵਧੀਆ ਰੂਹ ਸੀ, ਪੂਰਾ ਗੁਰੂ ਦੇ ਨਾਲ ਜੁੜਿਆ ਹੋਇਆ ਸੀ ਅਤੇ ਪੰਜਾਬ ਦੀ, ਪੰਜਾਬੀਅਤ ਦੀ ਪੂਰੀ ਸੇਵਾ ਕੀਤੀ ਉਹਨਾਂ ਨੇ। ਉਹ ਜਦੋਂ ਇਹ ਖਬਰ ਦਾ ਪਤਾ ਲੱਗਿਆ ਹੈ, ਬਹੁਤ ਪੰਜਾਬ ਦਾ, ਪੰਜਾਬੀਅਤ ਨੂੰ ਬਹੁਤ ਬੜਾ ਘਾਟਾ ਪਿਆ। ਹਰ ਬੰਦੇ ਦੀ ਅੱਖ ਦੇ ਵਿੱਚ ਹੰਝੂ ਆਏ ਨੇ ਕਿ ਲੋਕਾਂ ਨੇ ਕਿ ਕੀ ਹੋ ਗਿਆ, ਕਿਵੇਂ ਹੋਇਆ, ਕਿਉਂਕਿ ਕਦੇ ਸੁਣਿਆ ਨਹੀਂ ਸੀ ਕਿ ਬਿਮਾਰ ਨੇ ਜਾਂ ਢਿੱਲੇ ਨੇ। 1960 ਦੇ ਵਿੱਚ ਜਨਮੇ ਜਸਵਿੰਦਰ ਸਿੰਘ ਭੱਲਾ 80 ਤੋਂ ਬਾਅਦ ਦੇ ਵਿੱਚ ਫਿਲਮਾਂ ਦੇ ਵਿੱਚ ਆਏ ਅਤੇ ਜੋ ਕਮੇਡੀਅਨ ਉਹਨਾਂ ਨੇ ਕੀਤੀ ਹੈ, ਉਹ ਮੇਰਾ ਖਿਆਲ ਹੱਸ ਹੱਸ ਕੇ ਹਰ ਜਦੋਂ ਕਿਤੇ ਕੋਈ ਉਹ ਹੁੰਦਾ ਸੀ ਨਾ, ਤਾਂ ਉਹ ਕਹਿੰਦੇ ਵੀ ਆਪਾਂ ਉਹਨਾਂ ਦੀ ਵੀਡੀਓ ਲਾ ਲਈਏ, ਉਹਨਾਂ ਨੂੰ ਦੇਖ ਲਈਏ। ਪਰ ਅੱਜ ਜੋ ਹੋਇਆ, ਮੇਰਾ ਖਿਆਲ ਸਾਡੇ ਜਿੱਥੇ ਪੰਜਾਬ ਨੂੰ, ਪੰਜਾਬੀ ਨੂੰ ਘਾਟਾ ਪਿਆ, ਉੱਥੇ ਸਾਡੇ ਦੇਸ਼ ਨੂੰ ਅਤੇ ਦੁਨੀਆ ਦੇ ਸਾਰੇ ਪੰਜਾਬੀ ਨੂੰ ਘਾਟਾ ਪਿਆ। ਅਤੇ ਜਿੰਨਾ ਵੀ ਅਸੀਂ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਹੀ ਕਰ ਸਕਦੇ ਹਾਂ, ਇੱਥੇ ਹੁਣ ਕਰ ਵੀ ਕੁਛ ਨਹੀਂ ਸਕਦੇ, ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ, ਹੇ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ, ਉਹ ਸਾਡੇ ਰੰਗਲੇ ਸੱਜਣ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਕਿਉਂਕਿ ਭਾਣਾ ਮੰਨਣਾ ਹੀ ਬਹੁਤ ਔਖਾ ਹੈ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਤਾਕਤ ਦੇ ਸਕਦੇ ਨੇ ਕਿ ਅਸੀਂ ਭਾਣਾ ਮੰਨ ਸਕੀਏ, ਕਿਉਂਕਿ ਬਹੁਤ ਵਧੀਆ ਰੂਹ ਸੀ, ਪੂਰਾ ਗੁਰੂ ਦੇ ਨਾਲ ਜੁੜਿਆ ਹੋਇਆ ਸੀ ਤੇ ਪੰਜਾਬ ਦੀ, ਪੰਜਾਬੀਅਤ ਦੀ ਪੂਰੀ ਪੂਰੀ ਸੇਵਾ ਕੀਤੀ ਉਹਨਾਂ ਨੇ।